ਪਹਿਲਾਂ ਤੇ ਮੈਂ ਤੁਹਾਨੂੰ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ ਵਾਂ। ਭਰਾ ਜੇ ਆਪਾਂ ਇਕੱਠੇ ਹੀ ਮੇਰੇ ਖਿਆਲ ਆਪਣਾ ਸਮਾਂ ਸਾਰਿਆਂ ਦਾ ਬੀਤਿਆ ਵਾ। ਗੱਲ ਇਹ ਆ ਵੀ ਮੈਂ ਲੰਮਾ ਸਮਾਂ ਕੰਮ ਜ਼ਰੂਰ ਕੀਤਾ, ਪਰ ਮੈਂ ਲੇਕਿਨ ਬੜੇ ਲੰਮੇ ਅਰਸੇ ਤੋਂ ਕਿਸੇ ਪਾਰਟੀ ਦਾ ਹਿੱਸਾ ਨਹੀਂ ਰਿਹਾ ਕਦੀ ਵੀ। ਜਿਉਂ ਮੇਰੇ ਖਿਆਲ ਕੋਈ ਅਠਾਨਵੇਂ ਨੌਂ ਦੇ ਵਿੱਚ ਮੈਂ ਕਾਂਗਰਸ ਦਾ ਹਿੱਸਾ ਜ਼ਰੂਰ ਸਾਂ, ਲੇਕਿਨ ਉਦੋਂ ਬਾਅਦ ਮੈਂ ਕਦੀ ਵੀ ਕਿਸੇ ਪਾਰਟੀ ਦਾ ਹਿੱਸਾ ਨਹੀਂ ਰਿਹਾ। ਹਾਂ, ਪਿਆਰ ਸਾਰਿਆਂ ਨਾਲ ਹੈਗਾ, ਉਹਦੇ 'ਚ ਕੋਈ ਦੋ ਰਾਏ ਨਹੀਂ ਗਾ। ਤੇ ਲੇਕਿਨ ਇਹ ਕਿ ਸਮਾਜ ਸੇਵਾ ਤੌਰ ਤੇ ਮੈਨੂੰ ਤੁਸੀਂ ਜਾਣਦੇ ਹੀ ਜੇ, ਕੋਈ ਵੀ ਭਰਾ ਮੇਰੇ ਕੋਲ ਅੱਜ ਤੱਕ ਚਲਿਆ ਗਿਆ, ਲੇਕਿਨ ਮੈਂ ਕਦੀ ਕਿਸੇ ਨੂੰ ਕੰਮ ਤੇ ਨਹੀਂ ਮੋੜਿਆ, ਸਦਾ ਹਾਜ਼ਰ ਰਿਹਾ ਵਾਂ। ਰਹੀ ਗੱਲ ਹੁਣ BJP ਦੇ ਵਿੱਚ ਆਉਣ ਦੀ, ਦੇਖੋ ਇਹ ਪਾਰਟੀ ਦੇ ਵਿੱਚ ਬੜੇ ਚਿਰ ਤੋਂ ਮੇਰੇ ਸਬੰਧ ਨੇ। ਸ਼ਾਇਦ ਸਾਡੇ ਜੇਤਲੀ ਸਾਹਿਬ ਨੇ ਜਦੋਂ ਇਲੈਕਸ਼ਨ ਲੜੀ ਸੀ, ਉਹਨਾਂ ਤੋਂ ਲੈ ਕੇ ਮੇਰੇ ਪਰਿਵਾਰਕ ਸਬੰਧ ਤਕਰੀਬਨ ਇਹਨਾਂ ਨਾਲ ਵਧੀਆ ਬਣੇ ਹੀ ਰਹੇ ਆ। ਜਿਵੇਂ ਹੁਣ ਸਾਡੇ ਸਮੁੰਦਰੀ ਸਾਹਿਬ ਨੇ, ਬਹੁਤ ਸਾਨੂੰ ਪਿਓ ਪੁੱਤ ਵਾਲੀ ਸਾਡੀ ਸਾਂਝ ਹੈ। ਸੋ ਗੱਲ ਇਹ ਆ ਵੀ ਜਦੋਂ ਤੋਂ ਕਾਂਗਰਸ ਦਾ ਰਿਕਾਰਡ ਦੇਖ ਲਓ, ਲੋਕਾਂ ਦੇ ਮਨਾਂ 'ਚੋਂ ਇਹ ਗੱਲ ਜਾਂਦੀ ਥੋੜ੍ਹੀ ਹੈ, ਚਾਹੇ ਸਾਡੇ ਦਰਬਾਰ ਸਾਹਿਬ ਤੇ ਅਟੈਕ ਕਰਾਇਆ, ਜੋ ਕੁਛ ਆਪਾਂ ਸਾਰਾ ਵੇਖਦੇ ਆ। ਮੈਂ ਜੋ ਵਾਚ ਤੇ ਜੱਜ ਕਰਦਾ ਤੇ ਤੁਸੀਂ ਵੀ ਕਰਦੇ ਹੋਗੇ ਕਿ ਮੋਦੀ ਸਾਹਿਬ ਨੇ ਕਿੰਨਾ ਵੱਡਾ ਸਾਡੇ ਪੰਥਕ ਚਿਹਰੇ, ਹਾਲਾਂਕਿ ਪ੍ਰੋਟੋਕੋਲ ਮੁਤਾਬਕ ਜਿਹੜੀਆਂ ਪੰਜ ਫੁੱਟੀਆਂ ਕਿਰਪਾਨਾਂ ਜਾਂ ਜੋ ਤੁਸੀਂ ਉਹ ਅੱਜ ਵੀ ਵੇਖੋਗੇ ਨਾ, ਉਹਨਾਂ ਕਿਹਾ ਨਾ, ਉਹ ਇੰਨਾ ਸਤਿਕਾਰ ਕਰਦੇ ਆ ਸਾਡੀ ਸਿੱਖ ਕੌਮ ਦਾ। ਉਹ ਆਂਦੇ ਕਿ ਇਹ ਇਹਨਾਂ ਦੇ ਚਿੰਨ੍ਹ ਨੇ, ਇਹਨਾਂ ਦੇ ਅੰਗ ਨੇ, ਇਹ ਸਿਕਿਉਰਿਟੀ 'ਚ ਨਹੀਂ ਆਉਂਦੇ, ਇਹਨਾਂ ਨੂੰ ਸਿੱਧਾ ਮੈਨੂੰ ਆਣ ਕੇ ਮਿਲਣ ਦਿਓ। ਕਿਸਾਨੀ ਦੀ ਗੱਲ ਆ, ਚਲੋ ਲਾ ਲਓ ਆਪਾਂ ਸਮਝਾਉਣ ਚ ਕਾਮਯਾਬ ਨਹੀਂ ਹੋਏ ਲੋਕਾਂ ਤੋਂ, ਕਿਉਂਕਿ ਭੰਡੀ ਪ੍ਰਚਾਰ ਬਹੁਤ ਵੱਡੇ ਪੱਧਰ ਤੇ ਸ਼ੁਰੂ ਕਰਤਾ। ਜਿਹੜੇ ਦੂਜੀਆਂ ਪਾਰਟੀਆਂ ਨਾ ਜੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਭੰਡੀ ਪ੍ਰਚਾਰ ਕਿਉਂ ਕਰਦੇ ਆ ਕਿ ਭਾਰਤੀ ਜਨਤਾ ਪਾਰਟੀ ਜਿੱਥੇ ਵੀ ਇੱਕ ਵਾਰ ਆ ਗਈ ਆ, ਚਾਹੇ ਉਹਨੂੰ ਤੁਸੀਂ ਗੁਜਰਾਤ ਲਾ ਲਓ, ਰਾਜਸਥਾਨ ਲਾ ਲਓ, ਤੁਸੀਂ ਉਹਨੂੰ ਆ ਸਾਡਾ ਮੁੱਢ ਹਰਿਆਣਾ ਲਾ ਲਓ, ਇਹ ਸਤਾਈ ਨੰਬਰ ਤੇ ਸੀ, ਅੱਜ ਹਰਿਆਣਾ ਤੀਜੇ ਨੰਬਰ ਤੇ ਆ। ਬੜੇ ਵੱਡੇ ਇਹਨਾਂ ਨੇ ਮਤਲਬ ਬਦਨਾਮੀ ਕੀਤੀ ਜੀ, ਕਾਰਪੋਰੇਟ ਆ ਜਾਣਗੇ ਜੀ, ਜ਼ਮੀਨਾਂ ਖੋਹ ਲੈਣਗੇ। ਦੇਖੋ ਯੂਪੀ ਦੇ ਵਿੱਚ ਵੀ ਜ਼ਮੀਨਾਂ ਵਾ, ਗੁਜਰਾਤ ਦੇ ਵਿੱਚ ਵੀ ਕਿਸਾਨ ਆ, ਹਰਿਆਣੇ 'ਚ ਵੀ ਕਿਸਾਨ ਆ, ਅੱਜ ਤੱਕ ਨਹੀਂ ਕਿਸੇ ਦੀ ਜ਼ਮੀਨ ਖੋਹੀ। ਇਹ ਬਿਲਕੁਲ ਗਲਤ ਪ੍ਰੋਪੋਗੰਡਾ ਵਾ, ਕਿਉਂਕਿ ਪ੍ਰੋਪੋਗੰਡਾ ਤਾਂ ਵਾ ਕਿ ਜਿੱਥੇ ਇੱਕ ਵਾਰੀ ਭਾਰਤੀ ਜਨਤਾ ਪਾਰਟੀ ਆ ਜਾਂਦੀ ਹੈ ਨਾ, ਉਹ ਦੁਬਾਰਾ ਕੰਮਾਂ ਦੇ ਸਿਰ ਤੇ ਜਾਂਦੀ ਨਹੀਂ, ਗਰੀਬਾਂ ਨੂੰ ਸਹੂਲਤਾਂ ਹੀ ਇੰਨੇ ਮਿਲ ਜਾਂਦੀਆਂ। ਸਭ ਤੋਂ ਵੱਡਾ ਮੇਰੇ ਜੁੜਨ ਦਾ ਕਾਰਨ ਜਿਹੜਾ ਵਾ ਉਹ ਪਾਰਟੀ ਦੀਆਂ ਨੀਤੀਆਂ ਨੇ।
ਭਾਜੀ, ਜਿੱਦਾਂ ਤੁਸੀਂ ਹੁਣ ਕਾਰਪੋਰੇਟ ਘਰਾਣਿਆਂ ਦੀ ਗੱਲ ਕੀਤੀ ਹੈ, ਜ਼ਮੀਨ ਖੋਹਣ ਦੀ ਗੱਲ ਕੀਤੀ ਹੈ, ਹੁਣ ਲੁਧਿਆਣੇ ਦੇ ਲਾਗੇ ਹਜ਼ਾਰਾਂ ਜਿਹੜੀ ਏਕੜ ਜ਼ਮੀਨ ਆਮ ਆਦਮੀ ਪਾਰਟੀ ਸਰਕਾਰ ਦੀ ਵਿਰੋਧੀ ਪਾਰਟੀ ਨਾਲ ਦੋਸ਼ ਲਾਇਆ ਜਾ ਰਿਹਾ ਖੋਹਣ ਜਾ ਰਹੀ ਹੈ। ਤੁਹਾਡੀ ਪਾਰਟੀ ਦਾ ਉੱਥੇ ਮਤਲਬ ਕੀ ਸਟੈਂਡ ਹੈ ਜੀ?
ਸਾਡੀ ਪਾਰਟੀ ਦਾ ਜੀ ਉਦੋਂ ਦਾ ਵੇਖੋ ਥਾਂ ਥਾਂ ਮੁਜ਼ਾਹਰੇ, ਸਾਡੀਆਂ ਕਾਨਫਰੰਸਾਂ, ਸਾਡੀ ਪਾਰਟੀ ਦੇ ਹਰ ਉਤੋਂ ਡਿਊਟੀਆਂ ਲੱਗੀਆਂ ਹੋਈਆਂ, ਜਿਹਦੇ ਵਿੱਚ ਦਾਸ ਵੀ ਬੜਾ ਤਕੜਾ ਹੋ ਕੇ ਜਾ ਕੇ ਅਸੀਂ ਮੁਜ਼ਾਹਰਾ ਕਰਕੇ ਆਏ ਹਾਂ। ਲੈਂਡ ਪੂਲਿੰਗ ਤੁਹਾਡੀ ਮੈਂ ਨੌਲੇਜ ਵਾਸਤੇ ਦੱਸ ਦਿਆਂ, ਕੱਲੀ ਲੁਧਿਆਣੇ ਨਹੀਂ, ਹਰ ਸ਼ਹਿਰ ਦੀ ਇਹਨਾਂ ਨੀਤੀ ਬਣਾ ਕੇ ਇਹ ਬਹੁਤ ਵੱਡਾ ਸਕੈਂਡਲ ਆ। ਇਹ ਐਡਾ ਵੱਡਾ ਸਕੈਂਡਲ ਆ ਕਿ ਵੇਖੋ, ਨੀਅਰ ਅਬਾਊਟ ਕੋਈ ਸੰਤਾਲੀ ਸੌ ਗਜ ਦਾ ਕਿੱਲਾ ਹੁੰਦਾ ਵਾ ਤੇ ਰੋਜ਼ ਐਲਾਨ ਕਰ ਰਿਹਾ ਜੀ ਅਸੀਂ ਇੱਕ ਹਜ਼ਾਰ ਗਜ਼ ਜਿਹਦੀ ਕਿੱਲਾ, ਦੇਣਾ ਲੈਣਾ ਕੱਖ ਨਹੀਂਗਾ, ਸੰਤਾਲੀ ਸੌ ਗਜ ਲੈ ਕੇ ਹਜ਼ਾਰ ਗਜ ਉਹਨੂੰ ਦਿੱਤਾ ਜਾਊਗਾ। ਅਰਬਾਂ ਰੁਪਈਏ ਬੈਂਕ ਤੋਂ ਚੁੱਕ ਕੇ ਔਰ ਕਾਰਪੋਰੇਟ ਤੋਂ ਉਹ ਜ਼ਮੀਨਾਂ ਸਾਰੀਆਂ, ਜਿਹਦੇ ਵਿੱਚ ਤੁਹਾਡੀ ਨੌਲੇਜ ਵਾਸਤੇ ਮੈਂ ਦੱਸ ਦਿਆਂ, ਸਤਾਨਵੇਂ ਏਕੜ ਜ਼ਮੀਨ, ਸਭ ਤੋਂ ਛੋਟਾ ਜ਼ਿਲ੍ਹਾ ਸਾਡਾ ਤਰਨਤਾਰਨ ਆ, ਸਤਾਨਵੇਂ ਏਕੜ ਇਹ ਵੀ ਜਿਹੜੀ ਆ ਉਹ ਸਕੀਮ ਦੇ ਵਿੱਚ ਆ। ਨੀਅਰ ਅਬਾਊਟ ਸ਼ਾਇਦ ਤੇਰਾਂ ਕੇ ਚੌਦਾਂ ਹਜ਼ਾਰ ਕਿੱਲੇ ਦੇ ਉੱਤੇ ਪੈਸੇ ਚੁੱਕ ਕੇ ਤੇ ਇਹ ਜਿਹੜੇ ਧਾੜਵੀ ਆਏ ਨੇ ਦਿੱਲੀ ਤੋਂ, ਇਹ ਭੱਜਣ ਦੀ ਫਰਾਕ ਦੇ ਵਿੱਚ ਆ। ਲੇਕਿਨ ਸਾਡੀ ਪਾਰਟੀ ਵਾਅਦਾ ਵਾ ਤੁਹਾਡੇ ਨਾਲ, ਕਦੀ ਇੱਕ ਇੰਚ ਵੀ ਜ਼ਮੀਨ ਨਹੀਂ ਜਾਣ ਦਿੱਤੀ ਜਾਊ, ਚਾਹੇ ਕੁਛ ਹੋਵੇ।
ਅਹ ਅਹ ਭਾਈ ਦਲਬੀਰ ਜੀ, ਜਿੱਦਾਂ ਤੁਸੀਂ ਹੁਣ ਹ- ਵਿਧਾਨ ਸਭਾ ਹਲਕਾ ਖੇਮਕਰਨ 'ਚ ਕੰਮ ਕਰ ਰਹੇ ਹੋ, ਇੱਥੇ ਅੱਜ ਤੱਕ ਭਾਵੇਂ ਅਕਾਲੀ ਦਲ ਆਇਆ, ਕਾਂਗਰਸ ਆਈ ਆ, ਆਮ ਆਦਮੀ ਪਾਰਟੀ ਆਈ ਆ, ਜਿਹੜੇ ਵਰਕਰਾਂ ਨੂੰ ਬੜੀ ਨਿਰਾਸ਼ਾ ਮਤਲਬ ਵਰਕਰਾਂ 'ਚ ਇਹ ਗੱਲ ਦੀ ਆਈ ਹੈ ਵੀ ਲੁੱਟਣ ਕੁੱਟਣ ਦਾ ਜਿਹੜਾ ਲੋਕਾਂ ਨੇ ਵਰਕਰਾਂ ਨੇ ਦੋਸ਼ ਲਾਇਆ ਵੀ ਹਮੇਸ਼ਾ ਜਿਹੜੇ ਵਰਕਰ ਲੁੱਟੀਦੇ ਰਹੇ ਆ। ਜੇ ਤੁਸੀਂ ਹਲਕੇ ਅਹ, ਤੁਹਾਨੂੰ ਮਤਲਬ ਤੁਹਾਡੇ ਤੇ ਲੋਕੀ ਕਿਉਂ ਭਰੋਸਾ ਕਰਨ?
ਵੇਖੋ, ਗੱਲ ਇਹ ਆ ਕਿ ਲੰਮੇ ਸਮੇਂ ਤੋਂ ਮੈਂ ਇੱਥੇ ਜੁੜਿਆ ਰਿਹਾ ਲੋਕਾਂ ਦੇ ਨਾਲ, ਲੋਕ ਮੇਰੇ ਕੰਮ ਕਰਨ ਦੇ ਤਰੀਕੇ ਨੂੰ ਜਾਣਦੇ ਆ ਔਰ ਪਾਰਟੀ ਬੜੇ ਵੱਡੇ ਪੱਧਰ ਤੇ, ਮੈਂ ਇਹ ਤੁਹਾਨੂੰ ਗੱਲਾਂ ਨਾ ਵੀ ਕਵਾਂ, ਜਿਹੜਾ ਪੱਤਰਕਾਰ ਭਾਈਚਾਰਾ ਹੁੰਦਾ ਇਹਨਾਂ ਨੂੰ ਬਿਹਤਰ ਪਤਾ ਹੁੰਦਾ ਬਹੁਤ, ਕਿਉਂਕਿ ਤੁਹਾਨੂੰ ਪਤਾ ਵਾ ਕਿ ਮੈਨੂੰ ਪਾਰਟੀ ਕਿਸ ਪੱਧਰ ਤੇ ਇੱਥੇ ਲੈ ਕੇ ਆਈ ਆ। ਕਿਉਂਕਿ ਜੇ ਮੈਂ ਇਕੱਲੀ ਸਿਆਸਤ ਕਰਨੀ ਹੁੰਦੀ ਨਾ ਤੇ ਸਰਦਾਰ ਸਾਹਿਬ, ਸਿਆਸਤ ਮੇਰੀ ਅੰਮ੍ਰਿਤਸਰ ਚੱਲ ਰਹੀ ਸੀ ਵਧੀਆ, ਮੈਂ ਉੱਥੇ ਮੌਕੇ ਦਾ ਚੇਅਰਮੈਨ ਆ, ਮੇਰੇ ਕੋਲ ਪੰਚਾਇਤਾਂ ਨੇ, ਪਰ ਉਹਦਾ ਕਾਰਨ ਹੈ ਕਿ ਮੈਨੂੰ ਪਾਰਟੀ ਦਾ ਹੁਕਮ ਹੋਇਆ ਸੀ ਕਿ ਨਹੀਂ, ਤੁਸੀਂ ਉੱਥੇ ਚੱਲੋ। ਤੇ ਉਹਦੇ ਵਿੱਚ ਇਹ ਵੀ ਗੱਲ ਹੈਗੀ ਜੀ, ਵੇਖੋ ਇੱਥੇ ਮੇਰੇ ਨਾਨਕੇ ਦਾਦਕੇ, ਮੈਂ ਜੰਮਿਆ ਪਲਿਆ ਲੋਕਾਂ ਦੇ ਵਿੱਚ, ਲੇਕਿਨ ਮੇਰੇ ਤੁਸੀਂ ਦੋ ਮਹੀਨਿਆਂ ਦੀ ਕਾਰਗੁਜ਼ਾਰੀ ਦੇ ਵਿੱਚ ਇੱਕ ਵਰਕਰ ਵੀ ਤੁਹਾਨੂੰ ਮੇਰੀ ਪਾਰਟੀ ਦਾ ਕਹਿ ਦੇਵੇ ਵੀ ਮੈਂ ਹਤਾਸ਼ ਹੋਇਆ ਵਾਂ, ਤੇ ਮੈਂ ਇੱਥੇ ਜ਼ਿੰਮੇਵਾਰੀ ਨਾਲ ਕਹਿਣਾ ਵਾਂ, ਕੋਈ ਸਮਝ ਲਓ ਵਰਕਰ ਨਹੀਂ ਉਹਦੇ ਮੈਂ ਜ਼ਿੰਮੇਵਾਰ ਹੋਊਂਗਾ ਜੇ ਕਿਸੇ ਵਰਕਰ ਨੂੰ ਇੱਕ ਇੰਚ ਵੀ ਪ੍ਰੋਬਲਮ ਆਉਂਦੀ ਆ ਤੇ ਤੇ ਨਾ ਹੀ ਮੇਰੇ ਹੁੰਦਿਆਂ ਕੋਈ ਫਿਕਰ ਕਰਨ।
ਸਰ, ਜਿਸ ਤਰ੍ਹਾਂ ਕਿ ਪੰਜਾਬ ਵਿੱਚ ਤੁਸੀਂ ਦੇਖ ਰਹੇ ਜੇ ਕਿ ਨਸ਼ਿਆਂ ਬਾਰੇ ਵੇਖੋ ਜਾਂ ਕਿ ਥਾਂ ਥਾਂ ਤੇ ਜਿਹੜੇ ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀ, ਇਸ ਇਸ ਸੰਬੰਧ ਵਿੱਚ ਸਰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਜਿਹੜਾ ਇਹਨਾਂ ਯੁੱਧ ਨਸ਼ਿਆਂ ਵਿਰੁੱਧ ਛੇੜਿਆ, ਇਹ ਟੋਟਲੀ ਫੇਕ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਇਹ ਜਿਹੜੇ ਇਹਨਾਂ ਕੈਂਪ ਲਾ ਕੇ, ਔਰ ਤੁਹਾਡੀ ਮੈਂ ਐਜ਼ ਜ਼ਿੰਮੇਵਾਰੀ ਨਾਲ ਗੱਲ ਮੀਡੀਆ ਤੇ ਕਹਿਣ ਲੱਗਾ, ਲਓ ਤੁਸੀਂ ਕੋਈ ਵੀ ਸਰਕਾਰੀ ਤੌਰ ਤੇ ਚੈੱਕ ਕਰ ਲਓ, ਇਹ ਜਿੰਨੇ ਵੀ ਇਹਨਾਂ ਘਰ ਢਾਏ ਆ ਨਾ, ਇਹ ਕਰਦੇ ਕੀ ਆ, ਇੱਕ ਬੰਦੇ ਦੇ ਪਰਚੇ ਵੇਖ ਲੈਂਦੇ ਆ, ਪਰਚੇ ਵੇਖ ਕੇ ਮੁੜ ਕੇ ਵੇਖਦੇ ਆ ਕਿ ਇਹਦਾ ਜਿਹੜਾ ਗੁਸਲਖਾਨਾ ਵਾ, ਆਹ ਕੰਧ ਆ, ਉਹ ਲਾਲ ਲਕੀਰ ਤੋਂ ਅੰਦਰ ਬਣੀ ਆ, ਉਹਦੇ ਤਹਿਤ ਮੰਗਾ ਕੇ ਤੇ ਪਰਚਿਆਂ ਦੇ ਆਧਾਰ ਤੇ ਉਹਦੀ ਕੰਧ ਢਾਹ ਜਾਂਦੇ। ਜੇ ਇੱਕ ਥਾਂ ਵੀ ਸਰਕਾਰ ਇਹ ਗੱਲ ਕਹਿ ਦੇਵੇ ਵੀ ਕਿ ਨਸ਼ਾ ਤਸਕਰ ਦਾ ਘਰ ਢਾਇਆ ਵਾ ਤੇ ਜਾਓ, ਅਸੀਂ ਜ਼ਿੰਮੇਵਾਰੀ ਨਾਲ ਕਹਿੰਦੇ ਆ ਕਿ ਹਰ ਸਜ਼ਾ ਭੁਗਤਣ ਨੂੰ ਤਿਆਰ ਹੋਵਾਂਗੇ। ਟੋਟਲੀ ਸਾਰਾ ਕੁਝ ਦੇਖੋ, ਇੰਨੀ ਮਾੜੀ ਹਾਲਾਤ ਆ, ਏਡੇ ਵੱਡੇ ਪੱਧਰ ਤੇ ਫਰੌਤੀਆਂ ਮੰਗੀਆਂ ਜਾ ਰਹੀਆਂ ਨੇ ਕਿ ਜੇ ਵਿਚਾਰਾ ਕੋਈ ਗੱਡੀ ਲੈ ਆਉਂਦਾ ਵਾ, ਉਹਨੂੰ ਫੋਨ ਆ ਜਾਂਦਾ ਵੀ ਤੁਸੀਂ ਗੱਡੀ ਦੀਆਂ ਕਿਸ਼ਤਾਂ ਤੇ ਹੋ ਸਕਦੇ ਆ, ਉਹਨੇ ਵਿਚਾਰੇ ਨੇ ਪੰਦਰਾਂ ਸਾਲਾਂ ਚ ਲਾਉਣੀਆਂ, ਪਰ ਇਹ ਅੱਜ ਹੀ ਆਂਦੇ ਤੂੰ ਗੱਡੀ ਲੈ ਆਂਦੀ ਆ। ਜੇ ਕੋਈ ਜ਼ਮੀਨ, ਇੱਥੋਂ ਤੱਕ ਮਾੜੇ ਹਾਲਾਤ ਹੋ ਗਏ। ਮੈਂ ਤੁਹਾਡੀ ਜ਼ਿੰਮੇਵਾਰੀ ਨਾਲ ਗੱਲ ਕਹਿ ਦਿਆਂ, ਮੈਨੂੰ ਨਹੀਂ ਪਤਾ ਇਹ ਕਿਉਂ ਚੱਲਣ ਡਿਆ, ਇਹਦੇ ਵਿੱਚ ਸਰਕਾਰ ਦਾ ਹੱਥ ਹੈ ਜਾਂ ਸਰਕਾਰ ਜ਼ਿੰਮੇਵਾਰ ਤੇ ਹੈਗੀ ਆ ਨਾ। ਰਜਿਸਟਰੀਆਂ ਜਿਹੜੀਆਂ ਕਾਪੀਆਂ ਉਹਨਾਂ ਕੋਲ ਜਾ ਰਹੀਆਂ ਨੇ, ਜਾਂ ਫਲਾਣੇ ਬੰਦੇ ਨੇ ਰਜਿਸਟਰੀ ਕਰਾਈ ਆ, ਇਹਨੇ ਪੈਲੀ ਵੇਚੀ, ਸਾਨੂੰ ਪੈਸੇ ਦਿਓ। ਕੋਈ ਬਹੁਤ ਤੁਹਾਡੇ ਪੰਜਾਬ ਦਾ ਜਿਹੜਾ ਹਾਲਾਤ ਆ ਸਰਦਾਰ ਸਾਹਿਬ, ਬਹੁਤ ਖਰਾਬ ਹੋ ਚੁੱਕੇ ਆ। ਮੈਂ ਮੀਡੀਆ ਰਾਹੀਂ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਇੱਥੋਂ ਸੁਣਦੇ ਹੁੰਦੇ ਹਾਂ ਬਿਹਾਰ ਤੇ ਗੁਜਰਾਤ, ਮ- ਆਪਣਾ ਯੂਪੀ, ਬਿਹਾਰ, ਅੱਜ ਤੁਹਾਡੇ ਹਾਲਾਤ ਬਹੁਤ ਬਦਤਰ ਆ। ਜੇ ਆਪਾਂ ਸਤਾਈ ਦੇ ਵਿੱਚ ਡਬਲ ਇੰਜਨ ਦੀ ਸਰਕਾਰ ਨਾ ਬਣਾਈ, ਤੁਹਾਡੇ ਪੰਜਾਬ ਦੇ ਹਾਲਾਤ ਕੋਈ ਚੰਗੇ ਨਹੀਂ ਗੇ। ਗੈਂਗਸਟਰਵਾਦ, ਨਸ਼ੇ, ਜੇ ਉਹ ਸਾਰਾ ਕੁਝ ਵੇਖੋ, ਨੀਤੀਆਂ ਦੀ ਤੇ ਤੁਸੀਂ ਆਲੋਚਨਾ ਲੋਕ ਕਰੀ ਜਾਂਦੇ ਦੂਜੀਆਂ ਪਾਰਟੀਆਂ, ਪਰ ਜਾ ਕੇ ਵੇਖੋ ਤੇ ਸਹੀ ਨਾ ਬਿਹਾਰ ਤੇ ਯੂਪੀ ਅੱਜ ਕਿੱਥੇ ਚਲੇ ਗਈ ਆ ਤੇ ਲੋਕ ਉਹਨੂੰ ਕਿਸ ਨਜ਼ਰ ਨਾਲ ਵੇਂਹਦੇ ਸੀ।
ਭਾਈ ਜੀ ਦਲਬੀਰ ਜੀ, ਜਿਹਦਾ ਤੁਸੀਂ ਹੁਣ ਹਲਕੇ 'ਚ ਅਹ, ਕਾਫੀ ਸਮੇਂ ਤੋਂ ਵਿਚਰ ਰਹੇ ਹੋ, ਤੁਹਾਨੂੰ ਭਾਰਤੀ ਜਨਤਾ ਪਾਰਟੀ ਦੇ ਪਿੰਡਾਂ ਦੇ ਵਿੱਚ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਹੈ?
ਬਹੁਤ ਵਧੀਆ ਜੀ। ਮੈਂ ਤੁਸੀਂ ਸਵਾਲ ਵੀ ਬੜਾ ਵਧੀਆ ਪੁੱਛਿਆ ਵਾ ਤੇ ਮੈਨੂੰ ਇਹ ਤੁਹਾਨੂੰ ਦੱਸਣ ਦੇ ਵਿੱਚ ਖੁਸ਼ੀ ਹੋਊ, ਸੱਠ ਦਿਨਾਂ ਦੇ ਵਿੱਚ ਅਠਾਰਾਂ ਪ੍ਰੋਗਰਾਮ ਮੈਂ ਜੁਆਇਨਿੰਗ ਦੇ ਕੀਤੇ ਆ। ਮੇਰਾ ਤੁਸੀਂ ਮੀਡੀਆ ਦੇ ਉੱਤੇ ਸਭ ਕੁਝ ਪਿਆ ਵਾ। ਔਰ ਮੈਂ ਇੱਕ ਗੱਲ ਬੜੀ, ਜਿਸ ਪਿੰਡ ਜਾਂਦਾ ਵਾ, ਮੈਂ ਕਹਿੰਦਾ ਕਿ ਵਿਰੋਧੀ ਕੱਲ ਨੂੰ ਘੇਰੇ ਲਾ ਲਾ ਤੇ ਟਿੱਕਾਂ ਲਾ ਲਾ ਇਹ ਨਾ ਕਹਿਣ ਇਹ ਫਲਾਨੇ ਥਾਂ ਬੰਦਾ। ਮੈਂ ਕਹਿੰਦਾ ਜਿੰਨੇ ਸੱਜਣ ਆਉਣੇ ਜੇ ਉਸੇ ਪਿੰਡ ਦੇ, ਈਵਨ ਕਿ ਬੀਬੀਆਂ ਭੈਣਾਂ, ਏਡੀ ਵੱਡੀ ਪੱਧਰ ਤੇ ਤੁਸੀਂ ਮੇਰੀ ਖੋਲ ਕੇ ਵੇਖੋ ਸੋਸ਼ਲ ਮੀਡੀਆ, ਇੰਨਾ ਵਧੀਆ ਰਿਸਪੌਂਸ ਆ। ਪਿਛਲੇ ਦਿਨਾਂ 'ਚ ਮੈਂ ਥੋੜਾ ਜਿਹਾ ਪ੍ਰੋਗਰਾਮ ਰੱਦ ਕੀਤੇ ਆ ਕਿਉਂਕਿ ਝੋਨੇ ਲੱਗਣ ਡਏ, ਵੇਖੋ ਗਰੀਬਾਂ ਨੇ ਝੋਨੇ ਲਾਉਣੇ ਆ ਉਹਦਾ ਕਾਰਨ, ਲੇਕਿਨ ਲੋਕਾਂ 'ਚ ਇੰਨਾ ਉਤਸ਼ਾਹ ਕਿ ਹਫ਼ਤੇ ਦੇ ਪੰਜ ਪ੍ਰੋਗਰਾਮ ਮੈਂ ਜੁਆਇਨਿੰਗ ਦੇ ਕਰ ਰਿਹਾ ਹਾਂ।
ਭਾਈ, ਜਿੱਦਾਂ ਆਪਣੇ ਇੱਕ ਧਾਰਨਾ ਰਹੀ ਆ ਵੀ ਜਿਹੜਾ ਤਰਨ ਤਾਰਨ ਦੇ ਸਾਰੇ ਹਲਕੇ ਜਿਹੜੇ ਪੰਥਕ ਹਲਕੇ ਗਿਣੇ ਗਏ ਆ, ਇੱਥੋਂ ਮਤਲਬ ਦੋ ਹਜ਼ਾਰ ਦੋ ਦੇ ਵਿੱਚ ਕਾਂਗਰਸ ਪਾਰਟੀ ਨੇ ਸਤਾਰਾਂ ਜਿੱਤੀ ਹੈ, ਸਤਾਹਠ ਤੋਂ ਲੈ ਕੇ, ਤੁਹਾਨੂੰ ਕੀ ਲੱਗਦਾ ਭਾਜਪਾ ਇੱਥੇ ਕਾਮਯਾਬ ਹੋ ਜਾਏਗੀ?
ਮੈਂ ਕਿਹਾ ਜੀ ਭਾਜਪਾ ਕਾਮਯਾਬ ਹੋ ਜੇਗੀ ਸ਼ਬਦ ਨਹੀਂ, ਭਾਜਪਾ ਕਾਮਯਾਬ ਹੋ ਗਈ ਆ। ਮੇਰੀ ਅੱਜ ਦੀ ਬਾਈਟ ਸਾਂਭ ਕੇ ਰੱਖਿਓ ਜੇ ਕਿ ਦਲਬੀਰ ਸਿੰਘ ਨੇ ਕਿੱਡੀ ਜ਼ਿੰਮੇਵਾਰੀ ਨਾਲ ਕਹੀ ਸੀ, ਕਿਉਂਕਿ ਅਸੀਂ ਲੋਕਾਂ ਦੇ ਵਿੱਚ ਜਿਸ ਪੱਧਰ ਤੇ ਵਿਚਰੇ ਆ, ਲੋਕਾਂ ਦਾ ਮਨ ਬਣ ਚੁੱਕਾ ਵਾ। ਵੇਖੋ, ਜਿਹੜਾ ਸਾਡਾ ਵਪਾਰੀ ਵਰਗ ਹੈ ਨਾ, ਵਪਾਰੀ ਵਰਗ ਨੂੰ ਕੀ ਚਾਹੀਦਾ ਵਾ? ਉਹਨਾਂ ਕਾਰੋਬਾਰ ਕਰਨਾ, ਉਹਨਾਂ ਨੂੰ ਪੀਸਫੁਲੀ ਚਾਹੀਦੀ ਆ ਕਿ ਉਹਨਾਂ ਨੂੰ ਕੋਈ ਤੰਗ ਪਰੇਸ਼ਾਨ ਨਾ ਕਰੇ।
ਸਾਡਾ ਜਿਹੜਾ ਥੱਲੜਾ ਵਰਗ ਆ, ਉਹਨੂੰ ਕੀ ਚਾਹੀਦਾ ਵਾ? ਉਹਨੂੰ ਚਾਹੀਦੀਆਂ ਨੇ ਸਰਕਾਰ ਦੀਆਂ ਸਹੂਲਤਾਂ ਬਹੁਤ ਜ਼ਿਆਦਾ ਨੇ, ਲੇਕਿਨ ਇਹਨਾਂ ਨੇ ਸਾਰੀਆਂ ਸਹੂਲਤਾਂ ਗਰੀਬਾਂ ਦੀਆਂ ਕਨਵਰਟ ਕਰਕੇ ਇੱਥੇ ਚੌਧਰੀਆਂ ਦੇ ਜੇਬਾਂ ਦੇ ਵਿੱਚ ਲੋਕਾਂ ਦੇ ਜੌਬ ਕਾਰਡ ਪਏ ਆ, ਉਹਨਾਂ ਦੇ ਨਾਂ ਤੇ ਪੈਸੇ ਨਿਕਲੀ ਜਾਂਦੇ ਆ। ਸੋ ਗੱਲ ਆ, ਇਹ ਸਾਰਾ ਕੁਝ ਉੱਤੋਂ ਸੈਂਟਰ ਵੱਲੋਂ ਕੋਈ ਕਸਰ ਨਹੀਂ ਆ। ਹੁਣ ਸੈਂਟਰ ਵੱਲੋਂ ਸਾਨੂੰ ਹੁਕਮ ਆ ਗਏ ਆ, ਬਹੁਤ ਜਲਦੀ ਤੁਸੀਂ ਵੇਖੋਗੇ ਤਰਨਤਾਰਨ ਦੇ ਵਿੱਚ ਸਾਡੇ ਕੈਂਪ ਚੱਲ ਰਹੇ ਆ। ਇੱਥੇ ਅਸੀਂ ਸਿੱਧੇ ਕੈਂਪ ਲਾਉਣ ਲੱਗੇ ਆ। ਕੈਂਪ ਲਾ ਕੇ ਜਿੰਨੀਆਂ ਸਰਕਾਰੀ ਸਹੂਲਤਾਂ ਵਾ ਸਿੱਧੀਆਂ ਲੋਕਾਂ ਨੂੰ ਪ੍ਰੋਵਾਈਡ ਕਰਾਉਣ ਲੱਗੇ ਆ, ਜਿਹਦੇ ਵਿੱਚ ਨਾ ਕਿਸੇ ਪ੍ਰਸ਼ਾਸਨ ਦਾ ਤੇ ਨਾ ਕਿਸੇ ਸਰਕਾਰ ਦਾ ਰੋਲ ਹੋਊਗਾ। ਉਹ ਸਿੱਧੀ ਸਾਡੀ ਭਾਰਤੀ ਜਨਤਾ ਪਾਰਟੀ ਲੋਕਾਂ ਦੇ ਵਿੱਚ ਜਾਊਗੀ ਤੇ ਉਹਨਾਂ ਨੂੰ ਜਾ ਕੇ ਦੱਸੂਗੀ ਵੀ ਆਹ ਸਾਡੀਆਂ ਸਹੂਲਤਾਂ ਵਾ।
ਭਾਈ ਜੀ, ਜਿਸ ਤਰ੍ਹਾਂ ਤੁਸੀਂ ਪਿਛਲੇ ਦਿਨੀ ਦੂਰ ਕੋਨਾ ਇੱਕ ਡਿਫੈਂਸ ਡਰੇਨ ਦੇ ਪੁਲ ਤੇ ਤੁਸੀਂ ਗਏ ਸੀ, ਤੁਸੀਂ ਦਾਅਵਾ ਕੀਤਾ ਕਿ ਇਹ ਪੁਲ ਅਸੀਂ ਕੇਂਦਰ ਸਰਕਾਰ ਤੋਂ ਮਨਜ਼ੂਰ ਕਰਾ ਲਿਆ।
ਹਾਂਜੀ
ਇੱਦਾਂ ਦੇ ਕਈ ਪੁਲ ਹੋਰ ਵੀ ਹੈਗੇ ਆ, ਮਤਲਬ ਤੁਹਾਡਾ ਇਹਦੇ ਬਾਰੇ ਕੀ, ਮਤਲਬ ਵਾਕਿਆ ਤੁਸੀਂ ਕਰਾਏ ਆ ਜਾਂ ਤਾਂ ਉਹ ਮੁੜ ਕੇ ਉਹ ਸੱਤਾਧਾਰੀ ਪਾਰਟੀ ਕਹਿੰਦੀ ਕਿ ਮਤਲਬ ਇਹ ਜਿਹੜੇ ਆ ਮੌਕੇ ਤੇ ਮੁਲਾਜ਼ਮ ਆ ਗਏ, ਉਹਨਾਂ ਦੇ ਅਧਿਕਾਰੀ ਕਹਿੰਦੇ ਕਿ ਅਸੀਂ ਕਰਾਏ?
ਜੀ,
ਇਹ ਕੀ ਕਹਾਣੀ ਹੈ ਸਰ?
ਦੇਖੋ ਮੈਂ ਕਿਹਾ ਜੀ, ਉੱਥੇ ਐਕਸੀਅਨ ਨੂੰ ਪੱਤਰਕਾਰਾਂ ਨੇ ਸਵਾਲ ਪੁੱਛਿਆ ਕਿ ਐਕਸੀਅਨ ਸਾਹਿਬ ਤੁਸੀਂ ਦੱਸੋ ਜੀ, ਐਕਸੀਅਨ ਤੋਂ ਜਵਾਬ ਨਹੀਂ ਦਿੱਤਾ ਗਿਆ, ਬਾਈਟ ਤੁਹਾਡੇ ਪਈ ਆ ਚੈਨਲ ਦੇ ਉੱਤੇ ਵੇਖ ਲਓ। ਕਿਉਂਕਿ ਮੈਨੂੰ ਇੱਕ ਦੱਸੋ, ਇਸ ਪੁਲ ਟੁੱਟੇ ਨੂੰ ਅੱਜ ਦਸ ਸਾਲ ਹੋ ਗਿਆ, ਤੁਸੀਂ ਦੂਲ ਕੋਨੇ ਵਾਲੀ ਮਿਸਾਲ ਹੀ ਲਓ, ਦਸਾਂ ਸਾਲਾਂ ਤੋਂ ਤਿੰਨ ਸਰਕਾਰਾਂ ਲੰਘ ਗਈਆਂ ਨੇ। ਇਹ ਪੁਲ ਸ਼ੁਰੂ ਕਰਦੇ ਆ ਤੇ ਫੌਜ ਡੱਕ ਦਿੰਦੀ ਆ। ਵੇਖੋ, ਫੌ ਇਹ ਜਿਹੜੇ ਪੁਲ ਆ ਇਹ ਸਾਰੇ ਹੀ ਸਾਡੀ ਸੰਬੰਧਿਤ ਆ ਫੌਜ ਦੇ ਨਾਲ, ਕਿਉਂਕਿ ਇਹ ਸਾਰੀਆਂ ਡਰੇਨਾਂ ਦੂਜਾ ਤੀਜਾ ਜਿਹੜਾ ਇੰਨਾ ਏਰੀਆ ਵਾ ਇਹ ਫੌਜ ਦੇ ਅੰਡਰ ਆ। ਮਨਜ਼ੂਰੀ ਤੋਂ ਬਿਨਾਂ ਕੋਈ ਪੁਲ ਨੂੰ ਨਾ ਢਾਹ ਸਕਦਾ, ਨਾ ਕੋਈ ਬਣਾ ਸਕਦਾ। ਇਹਨਾਂ ਬਿਨ ਮਨਜ਼ੂਰੀ ਦਵਾ ਦਵਾ ਪੁਲ ਢਾਹ ਤੇ ਦਿੱਤਾ, ਲੇਕਿਨ ਬਣਿਆ ਨਹੀਂ। ਮੇਰਾ ਪ੍ਰੋਗਰਾਮ ਹੋਇਆ ਸੀ ਦੂਲ ਕੂਨੇ ਦੇ ਵਿੱਚ, ਸਾਰੀ ਸੰਗਤ ਛਿਆਂ ਪਿੰਡਾਂ ਦੀ ਇਕੱਠੀ ਹੋ ਕੇ ਉਹਨਾਂ ਮੈਨੂੰ ਇੱਕ ਗੱਲ ਕਹੀ ਜੀ, ਪਿਛਲੇ ਦਸਾਂ ਸਾਲਾਂ ਤੋਂ ਸਾਡੇ ਮਾੜੇ ਹਾਲਾਤ ਆ। ਉਹ ਆਂਦੇ ਜੀ ਜਿਹਦੇ ਕੋਲ ਤੇ ਕਾਰ ਆ ਤੇ ਗੱਡੀ ਆ ਉਹ ਤੇ ਪੰਜ ਕਿਲੋਮੀਟਰ ਤੁਰ ਕੇ ਆ ਜਾਵੇ, ਤੇ ਜਿੰਨੇ ਵਿਚਾਰੇ ਗਰੀਬ ਨੇ ਸਵੇਰੇ ਰੇਹੜਾ ਜੋੜ ਕੇ ਜਾਂ ਕੋਈ ਜਾਨਵਰ ਲੈ ਕੇ ਪੱਠੇ ਲੈਣ ਜਾਣਾ ਉਹ ਕਿੱਥੇ ਜਾਵੇ? ਸਾਡੀ ਬੜੀ ਵੱਡੀ ਮੁਸ਼ਕਲ ਆ। ਤੇ ਸੋ ਮੈਂ ਤਕੜੇ ਹੋ ਕੇ ਉਹ ਮਨਜ਼ੂਰੀ ਲੈ ਕੇ ਜਾ ਕੇ ਓਪਨਲੀ ਲੋਕਾਂ ਨੂੰ ਕਹਿ ਕੇ ਆਇਆ ਵਾਂ ਕਿ ਆਹ ਲਓ ਸੈਂਟਰ ਦੀ ਮਨਜ਼ੂਰੀ ਤੇ ਹੁਣ ਤੁਸੀਂ ਪੁਲ ਸ਼ੁਰੂ ਕਰਾ ਲਓ। ਪੁਲ ਇੱਕ ਨਹੀਂ ਆ, ਮੇਰੇ ਖਿਆਲ ਆ ਇਹ ਤੁਸੀਂ ਰਾਜੋ ਕੇ, ਵਾਂ ਤਾਰਾ ਸਿੰਘ, ਜੋਧ ਸਿੰਘ ਵਾਲਾ, ਮੁਗਲ ਚੱਕ, ਜਿਹੜੇ ਲੋਕ ਉੱਥੇ ਜਾ ਕੇ ਕਹਿੰਦੇ ਨੇ ਵੀ ਸਰਕਾਰ ਬਹੁਤ ਸਿੰਸੀਅਰ ਆ। ਲਓ ਮੈਂ ਇੱਥੋਂ ਬੋਲਤਾ ਉਹਨੂੰ ਕਹਾ ਇਹ ਚਾਰ ਪੁਲ ਤੁਸੀਂ ਮਨਜ਼ੂਰ ਕਰਾ ਕੇ ਤੇ ਬਣਾਉਣੇ ਸ਼ੁਰੂ ਕਰਨੇ ਜੀ, ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਵਧਾਈ ਦਊਂਗਾ ਜਿਹੜੇ ਬੰਦਾ ਵੀ ਇਹ ਸ਼ੁਰੂ ਕਰਾਊਗਾ, ਤੇ ਨਹੀਂ ਤੇ ਫਿਰ ਗੰਦੀ ਸਿਆਸਤ ਛੱਡ ਦਿਓ। ਜੇ ਮੈਂ ਸ਼ੁਰੂ ਕਰਾਏ, ਮੈਂ ਮਨਜ਼ੂਰੀ ਦਵਾਈ, ਤੇ ਫਿਰ ਮੈਨੂੰ ਜ਼ਰੂਰ ਮੀਡੀਆ ਦੇ ਵਿੱਚ ਚੰਗਾ ਕਹੋ ਵੀ ਇਹ ਕੰਮ ਦਲਬੀਰ ਸਿੰਘ ਨੇ ਕਰਾਇਆ ਵਾ।
ਭਾਈ, ਜਿੱਦਾਂ ਨਹਿਰੀ ਪਾਣੀ ਦੀ ਬਿਜਲੀ ਵਾਧੂ ਦੇ ਸਰਕਾਰ ਦਮਕ ਜੇ ਮਾਰਦੀ ਆ ਵੀ ਮਤਲਬ ਬੜੇ ਆਪਣਾ ਪਹਿਲਾਂ ਤੱਕ ਪਾਣੀ ਪਹੁੰਚ ਗਿਆ, ਹੋਰ ਕਿਸਾਨਾਂ ਨੂੰ ਸਹੂਲਤਾਂ ਦੇ ਦਿੱਤੀਆਂ, ਤੁਸੀਂ ਮਤਲਬ ਕਿੱਦਾਂ ਵੇਖਦੇ ਹੋ ਕਿ ਵਾਕਈ ਸਰ ਕਿਸਾਨਾਂ ਨੂੰ ਸਹੂਲਤਾਂ ਦਿੱਤੀਆਂ?
<laughs> ਤੁਸੀਂ ਇਸ ਤਰ੍ਹਾਂ ਕਰੋ ਜੀ, ਕੋਟਲੀ, ਜੋਸ ਵਾਲਾ, ਸਾਰੇ ਸੋਇਆਂ ਤੇ ਜਾ ਕੇ ਜਾਇਓ ਜੇ, ਤੁਹਾਨੂੰ ਇਹ ਗੱਲ ਜਾਣ ਕੇ ਹੈਰਾਨੀ ਹੋਊ ਕਿ ਸੂਵੇ ਲੋਕਾਂ ਨੇ ਸੂਵੇ ਹੀ ਹੈ ਨਹੀਂਗੇ, ਜ਼ਮੀਨਾਂ ਦੇ ਵਿੱਚ ਰਲਾ ਲਏ ਆ। ਕਿਹੜੀ ਪਾਣੀ ਦੀ ਗੱਲ ਕਰਦੇ? ਟੇਲਾਂ ਤੱਕ ਪਾਣੀ ਪਹੁੰਚ ਗਿਆ। ਬਿਲਕੁਲ ਸਾਰਾ ਕੁਝ ਝੂਠੋ ਝੂਠ ਚੱਲ ਰਿਹਾ, ਕੋਈ ਪਾਣੀ ਨਹੀਂ ਆਇਆ। ਲੋਕ ਨਹਿਰੀ ਪਾਣੀ ਨੂੰ ਤਰਸਣ ਡਏ ਆ। ਸੂਵੇ ਵੱਢ ਕੇ ਲੋਕਾਂ ਨੇ ਵਿੱਚ ਰਲਾਏ। ਜਾਓ, ਜਾ ਕੇ ਉੱਥੇ ਫੋਟੋ ਲੈ ਕੇ ਮੈਨੂੰ ਬੇਸ਼ੱਕ ਦੀ ਦੁਬਾਰਾ ਸਵਾਲ ਕਰ ਲਿਓ, ਅਸੀਂ ਗਏ ਹਾਂ ਉੱਥੇ, ਸੂਵੇ ਹੈਗੇ ਆ, ਤੁਸੀਂ ਗਲਤ ਕਿਹਾ ਵਾ, ਇਹ ਸਾਰਾ ਕੁਝ ਫੇਕ ਆ, ਗਲਤ ਆ। ਮੈਂ ਉਸ ਤੋਂ ਅੱਗੇ ਇੱਕ ਹੋਰ ਗੱਲ ਤੁਹਾਨੂੰ ਦੱਸਾਂ ਜੀ, ਤੁਸੀਂ ਰੋਜ਼ ਇੱਥੋਂ ਲੰਘਦੇ ਹੋ, ਆ ਵਾੜੇ ਤੇਲੀਆਂ ਦੇ ਕੀ ਹਾਲ ਆ, ਉਹ ਅਮਰਕੋਟ ਤੋਂ ਅੱਗੇ ਚੀਮੇ ਕੀ ਹਾਲ ਆ। ਸਰਦਾਰ ਸਾਹਿਬ, ਮਹਾਂਮਾਰੀ ਫੈਲ ਚੱਲੀ ਆ ਲੋਕਾਂ ਦੇ। ਮੈਨੂੰ ਇੱਕ ਸਮਝ ਨਹੀਂ ਆਉਂਦੀ, ਇਹ ਸਰਕਾਰ ਕਿੱਥੇ ਸੁੱਤੀ ਆ ਤੇ ਪ੍ਰਸ਼ਾਸਨ ਕਿੱਥੇ? ਜੇ ਲੋਕ ਰੋਜ਼ ਗੰਦ ਸੜਕਾਂ ਦੇ ਉੱਤੇ ਤਰਦਾ ਫਿਰਦਾ ਵਾ, ਵਿਚਾਰੇ ਲੋਕ ਤਿਲਕ ਤਿਲਕ ਡਿੱਗਦੇ ਫਿਰਦੇ ਆ, ਮਾੜੀ ਹਾਲਤ ਆ, ਹੁਣ ਉਹਦੇ ਬਾਰੇ ਕਿਉਂ ਨਹੀਂ ਕੋਈ ਕਰ ਰਿਹਾ? ਤੇ ਜਾਂ ਫਿਰ ਗੱਲ ਇਹ ਆ ਵੀ ਜਦੋਂ ਮੈਂ ਜਾ ਕੇ ਕਹਿਣਾ ਵਾਂ ਵੀ ਆਹ ਅਸੀਂ ਕੰਮ ਸ਼ੁਰੂ ਕਰਾਉਣ ਲੱਗੇ ਆ, ਤੇ ਫਿਰ ਇਹ ਮੁੜ ਕੇ ਦਵਾ ਦਵ ਜਾ ਕੇ ਤੇ ਪ੍ਰੈਸ ਨੂੰ ਹੋ ਜਾਂਦੇ ਆ ਜੀ ਇਹ ਸਰਕਾਰ। ਫਿਰ ਸਰਕਾਰ ਨੂੰ ਹੁਣ ਕਿਉਂ ਨਹੀਂ ਦੀਂਦਾ? ਏਡੇ ਮਾੜੇ ਹਾਲਾਤ ਆ, ਇੱਥੋਂ ਸਾਰਾ ਪ੍ਰਸ਼ਾਸਨ, ਇੱਥੋਂ ਸਿਆਸੀ ਲੋਕ ਸਾਰੇ ਲੰਘਣ ਡਏ ਆ। ਆ ਦੋਵੇਂ ਚੀਜ਼ਾਂ ਮੇਰੀ ਤੁਹਾਨੂੰ ਇੱਕ ਬੇਨਤੀ ਆ, ਆ ਮੇਰੇ ਨਾਲ ਹੀ ਤੁਸੀਂ ਨਾ ਇੱਕ ਚੀਮੇ ਤੇ ਇਹ ਦੋ ਚੀਜ਼ਾਂ ਫੋਟੋਆਂ ਲਾ ਕੇ ਨਾਲ ਇਹ ਚਲਾਉਣੀਆਂ ਜ਼ਰੂਰ ਆ, ਨਾਲ ਮੈਂ ਵੇਖੂ ਕਿ ਕਿੰਨੇ ਦਿਨਾਂ ਦੇ ਵਿੱਚ ਲੋਕਾਂ ਨੇ ਠੀਕ ਕੀਤਾ ਇਹ ਕੰਮ।
ਭਾਈ ਜੀ, ਤਾਂ ਤੁਸੀਂ ਇਹਨੂੰ ਕਿਹਾ ਵੀ ਅਹ, ਤੁਹਾਡੀ ਪਾਰਟੀ ਤਰਨ ਤਾਰਨ ਵਿੱਚ ਕੈਂਪ ਲਾ ਕੇ ਕੇਂਦਰ ਸਰਕਾਰ ਵੱਲੋਂ ਜਿਹੜੀ ਸ- ਸਕੀਮਾਂ ਆ ਰਹੀਆਂ ਉਹਦਾ ਪ੍ਰਚਾਰ ਕਰ ਰਹੀ ਹੈ, ਇਹ ਕਿਹੜੀਆਂ ਕਿਹੜੀਆਂ ਸਕੀਮਾਂ ਜਿਹੜੀ ਕੇਂਦਰ ਸਰਕਾਰ ਦੇ ਰਹੀ ਹੈ ਤੇ ਪੰਜਾਬ ਸਰਕਾਰ ਆਪਣੇ ਨਾਂ ਲਾ ਰਹੀ ਹੈ?
ਸਾਡੇ ਕੋਲ ਮੈਂ ਤੁਹਾਨੂੰ ਪਾਰਟੀ ਦਾ ਇੱਕ ਬਣਿਆ ਪਰਫਾਰਮਾ ਦੇ ਦਿੰਦਾ। ਤਰੇਹਠ ਸਕੀਮਾਂ ਨੇ ਸੈਂਟਰ ਦੀਆਂ, ਜਿਹਦੇ ਵਿੱਚੋਂ ਕੋਈ ਤਰਤਾਲੀ ਸਕੀਮਾਂ ਹੀ ਲਾਗੂ ਕਰ ਸਕੀ ਆ, ਵੀਹ ਕੁ ਸਕੀਮਾਂ ਤੇ ਸ਼ਾਇਦ ਸਰਕਾਰ ਲਾਗੂ ਹੀ ਨਹੀਂ ਕਰ ਸਕੀ। ਉਹਦੇ ਵਿੱਚੋਂ ਕੋਈ ਬੱਤੀ ਤੋਂ ਤੇਤੀ ਸਕੀਮਾਂ ਵਾ ਜਿਹੜੀਆਂ ਅਸੀਂ ਸਿੱਧੀਆਂ ਹੁਣ ਕੈਂਪ ਲਾ ਕੇ ਲੋਕਾਂ ਨੂੰ ਮੁਹੱਈਆ ਕਰਾਉਣੀਆਂ ਨੇ। ਸੋ ਇਹ ਗੱਲ ਹੈ ਕਿ ਜਿਹੜਾ ਮਗਰ ਤੁਹਾ ਸਾਡਾ ਸਮਾਂ ਰਹਿ ਗਿਆ ਨਾ, ਜੇ ਅਸੀਂ ਤੇਤੀ ਹੁਣ ਦੇ ਸਕਦੇ ਆ ਨਾ, ਤੇ ਜਿੱਦਣ ਸਾਨੂੰ ਲੋਕਾਂ ਨੇ ਭੱਲ ਦਿੱਤੀ, ਇਹ ਤਰੇਹਠ ਦੀਆਂ ਤਰੇਹਠ ਲੋਕਾਂ ਨੂੰ ਮੁਹੱਈਆ ਕਰਾਂਗੇ, ਮੇਰਾ ਵਾਅਦਾ ਤੁਹਾਡੇ ਨਾਲ।
ਇਹ ਭਾਈ ਜੀ, ਤਾਂ ਤਰਨ ਤਾਰਨ ਜਿਮਨੀ ਚੋਣ ਆ ਰਹੀ ਹੁਣ, ਇੱਥੋਂ ਹੁਣ ਭਾਰਤੀ ਜਨਤਾ ਪਾਰਟੀ ਚੋਣ ਲੜੇਗੀ?
ਮੈਂ ਕਿਹਾ ਜੀ, ਭਾਰਤੀ ਜਨਤਾ ਪਾਰਟੀ ਬੜੇ ਵੱਡੇ ਪੱਧਰ ਤੇ ਤਿਆਰੀ ਸਾਡੀ ਆ। ਅਸੀਂ ਉੱਥੇ ਜਾ ਕੇ, ਮੈਂ ਵੀ ਉੱਥੇ ਜਾਂਦਾ ਵਾਂ ਚੋਣ ਦੇ ਵਿੱਚ, ਮੈਂ ਕੈਂਪਾਂ ਦੇ ਤਕਰੀਬਨ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਸੰਧੂ ਬਹੁਤ ਮਿਹਨਤੀ ਤੇ ਬਹੁਤ ਤਕੜੇ ਹੋ ਕੇ, ਮਤਲਬ ਕਿ ਇਹ ਤੁਹਾਡੀ ਗੱਲ ਬਿਲਕੁਲ ਠੀਕ ਆ, ਪਿਛਲੇ ਸਮੇਂ 'ਚ ਬਹੁਤ ਘੱਟ ਸੀ ਅਸੀਂ ਲੋਕਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸਾਡੀ ਪਾਰਟੀ ਬਹੁਤ ਸੀ, ਪਿੰਡਾਂ 'ਚ ਘੱਟ ਸੀ। ਪਰ ਗੱਲ ਇਹ ਆ ਕਿ ਸਰਦਾਰ ਹਰਜੀਤ ਸਿੰਘ ਸੰਧੂ ਨੇ, ਅਸੀਂ ਜਦੋਂ ਮੀਟਿੰਗਾਂ ਅਟੈਂਡ ਕਰਦੇ ਆ ਨਾ ਜੀ ਜਾ ਕੇ ਚੰਡੀਗੜ੍ਹ ਜਾਂ ਦਿੱਲੀ, ਉੱਥੇ ਮੀਟਿੰਗਾਂ ਦੇ ਵਿੱਚ ਬਾਂਹ ਖੜੀ ਕਰਕੇ ਸਾਡੀ ਲੀਡਰਸ਼ਿਪ ਵੱਲੋਂ ਕਹੀ ਜਾਂਦੀ ਹੈ ਕਿ ਕੋਈ ਅਗਰ ਕਿਸੇ ਨੂੰ ਜ਼ਿਲ੍ਹਾ ਪ੍ਰਧਾਨ ਕੰਮ ਕਰਨ ਵਾਲਾ ਹੋਵੇ ਤੇ ਸਰਦਾਰ ਹਰਜੀਤ ਸਿੰਘ ਸੰਧੂ ਵਰਗਾ ਹੋਣਾ ਚਾਹੀਦਾ, ਜਿਨੇ ਇਹ ਦੱਸ ਦਿੱਤਾ ਕਿ ਐਦਾਂ ਕੰਮ ਕੀਤੇ ਜਾਂਦੇ ਆ। ਔਰ ਮੈਨੂੰ ਵੀ ਤਕੜਿਆਂ ਹੋ ਕੇ ਪਾਰਟੀ ਨੇ ਸਰਦਾਰ ਹਰਜੀਤ ਸਿੰਘ ਨੂੰ ਪੁੱਛਿਆ ਸੀ ਕਿ ਇਸ ਦਲਬੀਰ ਸੋਹਣੀ ਅਲਗੋਂ ਕੋਠੀ ਵਾਲਿਆਂ ਦਾ ਕਿਵੇਂ ਆ ਜੀ, ਬਹੁਤ ਵੱਡੇ ਪੱਧਰ, ਕਿਉਂਕਿ ਮੇਰੇ ਜਾਤੀ ਰਿਲੇਸ਼ਨ ਨਾਲ ਹੋਰ ਗੱਲ ਆ, ਸਾਡਾ ਭਰਾਵਾਂ ਵਾਲਾ ਪਿਆਰ ਆ, ਪਰ ਪਾਰਟੀ ਪੱਧਰ ਤੇ ਕਿਸੇ ਨੂੰ ਕਹਿਣਾ ਵੀ ਹਾਂ ਪਾਰਟੀ ਨੂੰ ਬਲ ਮਿਲਦਾ, ਮੇਰੇ ਨੂੰ ਪਾਰਟੀ ਵਿੱਚ ਆਉਣ ਵਾਸਤੇ ਸਰਦਾਰ ਹਰਜੀਤ ਸਿੰਘ ਸੰਧੂ ਦਾ ਬਹੁਤ ਵੱਡਾ ਯੋਗਦਾਨ।
ਅੱਜ ਦਾ ਤੁਹਾਡੀ ਕੇਂਦਰੀ ਅਹ, ਮੰਤਰੀਆਂ ਨਾਲ ਗੱਲ ਹੈਗੀ ਆ, ਵੱਡੇ ਲੀਡਰਾਂ ਨਾਲ ਗੱਲ ਹੈਗੀ ਆ, ਇੱਧਰ ਆਪਣੇ ਬਾਰਡਰ ਹਲਕੇ ਦੀਆਂ ਵਾ- ਸਮੱਸਿਆਵਾਂ ਦੂਜਿਆਂ ਹਲਕਿਆਂ ਨਾਲੋਂ ਵੱਖਰੀਆਂ। ਕੀ ਤੁਸੀਂ ਮਤਲਬ ਆਪਣੇ ਬਾਰਡਰ ਏਰੀਆ ਦੀ ਸਮੱਸਿਆ ਵੀ ਉੱਥੇ ਮਤਲਬ ਉਜਾਗਰ ਕੀਤੀਆਂ ਜੀ, ਦੱਸਿਆ ਉਹਨਾਂ ਨੂੰ ਵੀ ਆਪਣੀ ਆਹ ਸਮੱਸਿਆ?
ਸਰਦਾਰ ਸਾਹਿਬ, ਮੈਂ ਜੀ ਸਾਰਾ ਹੁਣ ਮੇਰੇ ਕੋਲ ਦੀ ਗਾ, ਹੁਣ ਫਾਈਲ ਮੈਂ ਜਿਹੜੀ ਆ ਉਹ ਦਿੰਨਾ ਤੁਹਾਨੂੰ ਕੱਢ ਕੇ। ਮੈਂ ਕਹਿੰਦਾ ਤੁਸੀਂ ਹੈਰਾਨ ਹੋ ਜਾਓਗੇ, ਸਭ ਤੋਂ ਵੱਧ ਜਿਹੜਾ ਹਲਕਾ ਵਾ, ਜਿਹੜਾ ਖੇਮਕਰਨ ਹਲਕਾ ਨਾ ਜੀ, ਟੋਟਲੀ ਇਹਨੂੰ ਤੇ ਸਾਰਾ ਬਾਰਡਰ ਲੱਗਦਾ ਜੀ।
ਹਾਂਜੀ।
ਬਾਰਡਰ ਦੀਆਂ ਸਮੱਸਿਆਵਾਂ ਬਹੁਤ ਜ਼ਿਆਦੀਆਂ ਵਾ, ਲੇਕਿਨ ਇਹ ਸਮੱਸਿਆਵਾਂ ਜਿਹੜੀਆਂ ਵਾ ਉਹ ਸੈਂਟਰ ਸਰਕਾਰ ਤੇ ਸਟੇ ਕੁਝ ਚੀਜ਼ਾਂ ਹੁੰਦੀਆਂ ਵਾ ਜਿਹੜੀਆਂ ਕੱਲੀ ਸੈਂਟਰ ਵੀ ਹੱਲ ਨਹੀਂ ਕਰ ਸਕਦੀ, ਉਹਦੇ ਨਾਲ ਸਾਡੀ ਰਾਜ ਸਰਕਾਰ ਦਾ ਬਹੁਤ ਵੱਡਾ ਹੱਥ ਹੁੰਦਾ। ਹੁਣ ਆਉਣ ਵਾਲੇ ਸਮੇਂ 'ਚ ਇਹੀ ਲੋਕਾਂ ਤੱਕ ਗੱਲ ਪਹੁੰਚਾਉਣੀ ਵੀ ਜਿੰਨਾ ਕੁ ਅਸੀਂ ਕਰ ਸਕਦੇ ਉਹ ਤਾਂ ਅਸੀਂ ਤਕੜੇ ਹੋ ਕੇ ਕਰ ਦਿਆਂਗੇ ਪਹਿਲਾਂ ਹੀ ਸਾਲ ਡੇਢ ਸਾਲ ਦੇ ਵਿੱਚ, ਲੇਕਿਨ ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਰਾਜ ਸਰਕਾਰ ਤੋਂ ਬਿਨਾਂ ਕੱਲੀ ਸੈਂਟਰ ਸਰਕਾਰ ਨਹੀਂ ਕਰ ਸਕਦੀ। ਸੋ ਇਸੇ ਗੱਲੋਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਸਤਾਈ ਦੇ ਵਿੱਚ ਤਕੜੇ ਹੋ ਕੇ ਦੋਵੇਂ ਸਰਕਾਰਾਂ ਇਕੱਠੀਆਂ ਹੋਣ, ਫੇਰ ਇਹ ਜਿਹੜਾ ਸਾਡਾ ਪੰਜਾਬ ਹੈ ਸੋਨੇ ਦੀ ਚਿੜੀ ਬਣ ਸਕਦਾ।